ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅਲੱਗ ਹੋਇਆ। ਜਦੋਂ ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅਲੱਗ ਹੋਇਆ ਤਾਂ ਸਭ ਤੋਂ ਵੱਧ ਕੰਟਰੀਬਿਊਟ ਚੰਦਰ ਬਾਬੂ ਨਾਇਡੂ ਨੇ ਕੀਤਾ ਹੋਇਆ ਤਾਂ ਆਂਧਰਾ ਪ੍ਰਦੇਸ਼ 'ਚ। ਪਰ ਹੈਦਰਾਬਾਦ ਜਿਹੜੀ ਰਾਜਧਾਨੀ ਸੀਗੀ, ਤਾਂ ਕਿਹਾ ਗਿਆ ਚੰਦਰ ਬਾਬੂ ਨਾਇਡੂ ਨੇ ਕਿ ਹੈਦਰਾਬਾਦ ਆਂਧਰਾ ਦੇ ਅੰਦਰ ਰਹਿਣ ਦਿਓ, ਤੁਸੀਂ ਤੇਲੰਗਾਨਾ ਨੂੰ ਇੱਕ ਨਵੀਂ ਕੈਪੀਟਲ ਦੇ ਦਿਓ, ਕਿਉਂਕਿ ਪਤਾ ਤਾ ਕਿ ਹੈਦਰਾਬਾਦ 'ਚ ਸਭ ਤੋਂ ਵੱਧ ਕੰਮ ਕਿਹਨੇ ਕੀਤਾ ਹੋਇਆ? ਮੈਂ ਕਰਿਆ, ਯਾਨੀ ਕਿ ਚੰਦਰ ਬਾਬੂ ਨਾਇਡੂ, ਜਿਹੜਾ ਅੱਜ ਵੀ ਚੀਫ ਮਿਨਿਸਟਰ ਉੱਥੇ। ਪਰ ਜਿਹੜਾ ਉਸ ਸਮੇਂ ਦਾ ਤੇਲੰਗਾਨਾ ਦਾ ਚੀਫ ਮਿਨਿਸਟਰ ਬਣਿਆ ਬਾਅਦ 'ਚ ਜਾ ਕੇ, ਕੇ ਚੰਦਰ ਸ਼ੇਖਰ ਰਾਓ, ਉਹ ਕਹਿੰਦਾ, "I never accept state without capital. I never accept state without capital." ਮੈਂ ਰਾਜ ਰਾਜਧਾਨੀ ਤੋਂ ਬਿਨਾਂ ਸਵੀਕਾਰ ਹੀ ਨਹੀਂ ਕਰਦਾ। ਨਾ ਬਣਾਓ ਦੇਸ਼, ਕੋਈ ਚੱਕਰ ਨਹੀਂ, ਨਾ ਬਣਾਓ ਸਟੇਟ ਇੱਕ ਹੋਰ, ਪਰ ਮੈਨੂੰ ਰਾਜਧਾਨੀ ਦਿਓ ਹੈਦਰਾਬਾਦ। ਸ਼ਾਇਦ ਜੇ ਇਹ ਵਾਲੀ ਅੜੀ ਉਸ ਦਿਨ ਪੰਜਾਬ 'ਚ ਰੱਖੀ ਹੁੰਦੀ ਕਿਸੇ ਨੇ ਕਿ "I never accept state without capital", ਸ਼ਾਇਦ ਚੰਡੀਗੜ੍ਹ ਦਾ ਰੋਲਾ ਕਦੇ ਵੀ ਨਾ ਪੈਂਦਾ। ਗੱਲ ਫੈਕਟ ਦੀ ਹੈ ਜੀ। ਤੇ ਉਹ ਬੰਦਾ ਬਰਬਾਦ ਚ ਤੁਸੀਂ ਦੇਖੋ ਕਿ ਚੀਫ ਮਿਨਿਸਟਰ ਵੀ ਬਣਿਆ, ਦੂਜੀ ਵਾਰੀ ਚੀਫ ਮਿਨਿਸਟਰ ਵੀ ਬਣਿਆ। ਅੱਜ ਹੈਦਰਾਬਾਦ ਤੇਲੰਗਾਨਾ ਦੀ ਰਾਜਧਾਨੀ ਹੈ, ਜਦ ਕਿ ਕੰਮ ਸਾਰਾ ਆਂਧਰਾ ਪ੍ਰਦੇਸ਼ ਦੇ ਚੀਫ ਮਿਨਿਸਟਰ ਚੰਦਰ ਬਾਬੂ ਨਾਇਡੂ ਨੇ ਕਰਿਆ ਹੋਇਆ ਤਾਂ। ਜੇ ਕੋਈ ਦੱਸ ਦੇਵੇ ਕਿ ਆਂਧਰਾ ਅੱਜ ਆਂਧਰਾ ਦੀ ਰਾਜਧਾਨੀ ਕਿਹੜੀ ਹੈ, ਤਾਂ ਮੈਨੂੰ ਸੱਚੀ ਬੜੀ ਖੁਸ਼ੀ ਹੋਊਗੀ ਜੇ ਤੁਸੀਂ ਅਮਰਾਵਤੀ ਦੱਸ ਦਿਓ। ਹਾਂਜੀ, ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਕਿਹੜੀ?